ਲਿਗੋ ਬੁਲਦਾਨ ਸਰ ਇੱਕ ਮਿੰਟ ਭਾਈ ਸਰ ਸਰ ਥੋੜਾ ਸਰ ਥੋੜਾ ਜਿਹਾ ਠੀਕ ਹੈ ਹੁਣ ਤੁਸੀਂ ਇੱਧਰ ਆ ਜਾਓ ਮੇਰੇ ਮਿੱਤਰ ਤੁਸੀਂ ਕੱਟਣਾ ਲਓ ਬੜਾ ਹੋਵੇ ਇਹ ਹੱਥ ਥੱਲੀ ਕਰ ਲਓ ਆ ਜਾਓ ਬੜੀ ਇੱਧਰ ਆ ਜਾਓ ਆ ਜਾਓ ਦੋ ਬੱਚੇ ਇੱਧਰ ਆ ਜੀ ਵਿੱਚੇ ਰੱਖ ਦਿਓ ਪਹਿਲੇ ਕਸਿਆ ਹਜ਼ਰੀ ਬੰਦੇ ਇੱਥੇ ਬਸ ਦੋ ਤਿੰਨ ਅੱਜ ਦੇ ਹਰ ਪਾਸੇ ਆ ਜਾਓ ਆਜੋ ਕੋ ਮੇਰਾ ਹਰ ਜੀ ਦੇ ਪਾਓ ਆਜੋ ਜੀ ਬੇਟਾ ਹੋਰ ਆਜੋ ਆਜੋ ਤੁਹਾਡਾ ਬਹੁਤ ਕੰਮ ਨੇ ਜਿਹੜੇ ਕੁੜੀਆਂ ਹੱਥੋਂ ਬੇਟੀਆਂ ਹੱਥੋਂ ਹੁੰਦੇ ਹੁੰਦੇ ਨੇ ਕਸ ਕਰ ਕਸ ਕਰ ਰਹੇ ਹੋ ਆ ਬੇਟਾ ਦੋਨੋਂ ਕੁੜੀਆਂ ਪਰ ਤੁਸੀਂ ਮਲਕੀਤ ਵੀਰੇ ਤੁਸੀਂ ਵੀ ਲੋ ਬੇਟਾ ਜੀ ਦੋੜ ਦੀ ਅਗਨੀ ਆਈਆਂ ਕੁਛ ਦੋ ਬਤੋ ਇਹ ਤੇ ਉਹ ਲਾਉਂ ਨਾ ਲਾਉਂ थोड़ा जाओ स्टॉप ले ਮੈਂ ਚਲਦਾ ਹਾਂ ਬੋਲੇ ਕਰ ਸਾਰੇ ਉੱਤਰੀ ਸਾਈਡ ਆਉਂਦੀ ਹੈ ਹਾਂਜੀ ਅੰਦਰ ਵੀ ਪਾਰਲੇ ਜਾ ਚਲੋ ਚਲੋ ਉੱਥੇ ਖੜੋ ਆਜੋ ਆਜੋ ਬਿਲਕੁਲ ਅੰਦਰ ਆਓ ਆਹ ਫੜੋ ਫੜੋ ਕੀ ਸਰ ਬੈਕ ਹੋ ਜਾ ਥੋੜਾ ਜਿਹਾ ਸਰ ਬੋਰਡ ਦੇ ਅੱਗੇ ਨਾ ਹੋ ਜੀ ਚਲੋ ਜੀ ਸ਼ਾਬਾਸ਼ क्या है जो सर पसार स्टार्ट कर लो आ जाओ स्टार्ट मैडम आगे आ जाओ जल्दी मैडम रानी मैडम आगे आ जाओ आ जाओ मैडम उधर भी साइड हो जाती है नहीं प्लीज वन करा लो स्टॉप इनको स्टॉप नहीं कर कर दो हां एक मिनट मैं कर रहे हैं मेरी एक मिनट हां जी सर बच्चे बैक कर दो थोड़े हां जी मैम प्लीज सम प्लीज बैक कैमरा कर लो प्लीज ब्रदर कैमरा बैक कर लो प्लीज Okay, done. <laughs>

ਸਭ ਤੋਂ ਪਹਿਲਾਂ ਸਤਿਕਾਰ ਸਤਿਕਾਰ ਸਾਰੇ ਸਮੂਹ ਨੂੰ ਸਾਡੇ ਅੱਗੇ ਮੁੱਖ ਮਹਿਮਾਨ ਸਾਡੇ ਦੇ ਚੀਕ ਬਹੁਤ ਹੀ ਪਾਵਨ ਪਵਿੱਤਰ ਵਿਦਿਆਦੇਸ਼ ਮੰਦਿਰ ਦੇ ਵਿੱਚ ਪਹੁੰਚੇ ਮੇਰੇ ਸਾਰੇ ਹੀ ਸਤਕਾਰਯੋਗ ਸਤਿਵਾਨ ਬਜ਼ੁਰਗ ਮੇਰੀਆਂ ਮਾਵਾ ਭੈਣਾ ਨੌਜਵਾਨ ਸਾਥੀ ਵੀਰ ਸਟੇਜ ਉੱਤੇ ਵਿਰਾਜਮਾਨ ਏਡੀਸੀ ਸਾਹਿਬ ਐਸਡੀਐਮ ਸਾਹਿਬ ਦੀਓ ਮੈਡਮ ਸਕੂਲ ਦੇ ਪ੍ਰਿੰਸੀਪਲ ਸਾਰੇ ਟੀਚਰਸ ਸਰਪੰਨ ਸਾਹਿਬ ਸਾਰੇ ਮੇਰੇ ਸਤਕਾਰਯੋਗ ਮੈਂਬਰ ਸਹਿਬਾਨ ਸਾਰੇ ਪਾਰਟੀ ਦੇ ਸਾਥੀਓ ਔਰ ਸਭ ਤੋਂ ਇੰਪੋਰਟੈਂਟ ਪਿਆਰੇ ਪਿਆਰੇ ਬੱਚਿਓ ਜਿਨ੍ਹਾਂ ਨੂੰ ਮਿਲਣ ਦੇ ਲਈ ਆਪਾਂ ਜਿੱਥੇ ਸਾਰੇ ਪਹੁੰਚਿਆ ਸਭ ਤੋਂ ਪਹਿਲਾਂ ਤਾਂ ਗੁਰੂ ਕੀ ਫਤਿਹ ਕਰੋ ਪ੍ਰੋਪਰਾਨ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੰਨਾ ਪਿਆਰਮਾਨ ਸਤਕਾਰ ਇਥੇ ਹਮੇਸ਼ਾ ਦੀ ਤਰ੍ਹਾਂ ਆਉਣ ਦੇ ਉੱਪਰ ਬਖਸ਼ਿਆ ਔਰ ਇਹ ਸਕੂਲ ਤਾਂ ਮੇਰੇ ਖਿਆਲ ਦੇ ਵਿੱਚ ਪੂਰੇ ਹਲਕੇ ਦੇ ਵਿੱਚ ਉਹ ਸਕੂਲ ਹੈ ਜਿੱਥੇ ਮੇਰੇ ਅੱਜ ਤੋਂ ਨਹੀਂ ਪਿਛਲੇ ਲੰਬੇ ਸਮੇਂ ਤੋਂ ਸਭ ਤੋਂ ਵੱਧ ਵਿਜ਼ਿਟਸ ਨੇ ਜਿਹੜੀਆਂ ਇਹ ਸਕੂਲ ਦੇ ਵਿੱਚ ਹੁੰਦੀਆਂ ਨੇ ਕਿਉਂਕਿ ਇੱਥੋਂ ਦਾ ਸਟਾਫ ਇੱਥੋਂ ਦੇ ਟੀਚਰਸ ਇੱਥੋਂ ਦੇ ਨਗਰ ਨਿਵਾਸੀ ਸਾਰੇ ਤੋਂ ਇੰਨਾ ਸਾਥ ਸਹਿਯੋਗ ਮਿਲਦਾ ਕਿ ਬੁਲਾਉਂਦੇ ਵੀ ਰਹਿੰਦੇ ਨੇ ਔਰ ਪਿੰਡ ਔਰ ਸਕੂਲ ਦੇ ਵਿੱਚ ਕੋਈ ਨਾ ਕੋਈ ਐਕਟੀਵਿਟੀ ਹੈ ਜਿਹੜੀ ਡਿਵੈਲਪਮੈਂਟ ਦੀ ਉਹ ਵੀ ਕਰਦੇ ਰਹਿੰਦੇ ਸੋ ਬਹੁਤ ਬਹੁਤ ਰੈਗੂਲਰ ਬੇਸਿਸ ਦੇ ਉੱਪਰ ਮੇਰਾ ਜਿਹੜਾ ਚੱਕਰ ਹੈ ਉਹ ਇੱਥੇ ਲੱਗਦਾ ਰਹਿੰਦਾ ਹੈ ਸਾਥੀਓ ਮੈਂ ਅੱਜ ਜੋ ਆਪਾਂ ਇਹ ਕਲਾਸਰੂਮ ਦੀ 9,55,000 ਰੁਪਏ ਦੇ ਨਾਲ ਸ਼ੁਰੂਆਤ ਕੀਤੀ ਹੈ ਜਿੱਥੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਨੇ ਉੱਥੇ ਮੈਂ ਮੰਨ ਕੇ ਚੱਲਦਾ ਕਿ ਜਿੱਥੇ ਇਹ ਸਾਡੀ ਆਪਦੀ ਜ਼ਿੰਮੇਵਾਰੀ ਬਣਦੀ ਹੈ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਉੱਥੇ ਪਿਛਲੇ ਸਮਿਆਂ ਦੇ ਵਿੱਚ ਪਿਛਲੀਆਂ ਸਰਕਾਰਾਂ ਇਹਨਾਂ ਜ਼ਿੰਮੇਵਾਰੀਆਂ ਤੋਂ ਮਗਰ ਹਟਦੀਆਂ ਗਈਆਂ ਜਿਸ ਦੀ ਵਜ੍ਹਾ ਕਰਕੇ ਜੋ ਪ੍ਰਾਈਵੇਟ ਸਕੂਲ ਨੇ ਉਹਨਾਂ ਦੀ ਉਹਨਾਂ ਦੀ ਗਿਣਤੀ ਔਰ ਉਹਨਾਂ ਦਾ ਪ੍ਰਭਾਵ ਹੈ ਜਿਹੜਾ ਦਬਾਵਾ ਜਿਹੜਾ ਬਹੁਤ ਵਧਾ ਗਿਆ ਦੁਨੀਆ ਦੇ ਕਿਸੇ ਮੁਲਕ ਨੂੰ ਤੁਸੀਂ ਸਟੱਡੀ ਕਰ ਲਓ ਚੱਕ ਕੇ ਦੇਖ ਲਓ ਉਹਨਾਂ ਮੁਲਕਾਂ ਨੇ ਹੀ ਤਰੱਕੀ ਕੀਤੀ ਹੈ ਜਿੱਥੋਂ ਦੀ ਜ਼ਿੰਮੇਵਾਰੀ ਪੜ੍ਹਾਈ ਦੀ ਜ਼ਿੰਮੇਵਾਰੀ ਬੱਚਿਆਂ ਨੂੰ ਬੱਚਿਆਂ ਦੇ ਉੱਪਰ ਸਮਾਂ ਲਾਉਣ ਦੀ ਪੈਸਾ ਲਾਉਣ ਦੀ ਮਿਹਨਤ ਲਾਉਣ ਦੀ ਜ਼ਿੰਮੇਵਾਰੀ ਜਿੰਨਾ ਸਰਕਾਰਾਂ ਨੇ ਆਪ ਚੱਕੀ ਹੈ ਉਹਨਾਂ ਨੇ ਹੀ ਤਰੱਕੀਆਂ ਕੀਤੀਆਂ ਨੇ ਅਮਰੀਕਾ ਦੇਖ ਲਓ ਯੂਰਪ ਦੇਖ ਲਓ ਤੇ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਪਿਛਲੇ 10 ਸਾਲਾਂ ਦੇ ਵਿੱਚ ਜਿੱਥੇ ਪਹਿਲਾਂ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਦੀ ਰਹਿਨਮਾਈ ਦੇ ਵਿੱਚ ਵੱਡੇ ਪੱਧਰ ਤੇ ਉੱਪਰ ਸਿੱਖਿਆ ਦੇ ਉੱਪਰ ਕੰਮ ਹੋਇਆ ਉੱਥੇ ਹੀ ਪਿਛਲੇ 3 ਸਾਲਾਂ ਤੋਂ ਪੰਜਾਬ ਦੇ ਵਿੱਚ ਵੀ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਕੰਮ ਚੱਲ ਰਿਹਾ ਹੈ ਔਰ ਉਹ ਸਕੂਲ ਜਿੱਥੇ ਬਹੁ ਗਿਣਤੀ ਸਕੂਲਾਂ ਦੇ ਵਿੱਚ ਕਿਤੇ ਬਾਉਂਡਰੀ ਵਾਲ ਨਹੀਂ ਸੀ ਕਿਤੇ ਕਲਾਸਰੂਮ ਨਹੀਂ ਸੀਗੇ ਕਿਤੇ ਲੈਬਾਰਟਰੀਜ਼ ਨਹੀਂ ਸੀਗੀਆਂ ਕਿਤੇ ਵਾਸ਼ਰੂਮ ਨਹੀਂ ਸੀਗੇ ਕਿਤੇ ਬੈਂਚ ਔਰ ਫਰਨੀਚਰ ਨਹੀਂ ਸੀਗਾ ਕੋਜ ਪੂਰਾ ਹੋ ਚੁੱਕਿਆ ਆਲਮੋਸਟ ਬਹੁਤ ਸਾਰੇ ਥਾਵਾਂ ਦੇ ਉੱਪਰ ਔਰ ਇਸੇ ਦੀ ਦੇ ਨਾਲ ਨਾਲ ਤਕਰੀਬਨ 450 ਦੇ ਕਰੀਬ ਪ੍ਰਿੰਸੀਪਲਸ ਨੂੰ ਟੀਚਰਾਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਉਹਨਾਂ ਨੂੰ ਭੇਜ ਕੇ ਸਟੱਡੀ ਟੂਰ ਕਰਾ ਕੇ ਤਾਂ ਕਿ ਉਹਨਾਂ ਮੁਲਕਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਿੱਖਿਆ ਦਾ ਪ੍ਰਚਾਰ ਤੇ ਪ੍ਰਸਾਰ ਹੁੰਦਾ ਜੋ ਜੋ ਪੜਾਉਣ ਦਾ ਤਰੀਕਾ ਉਹ ਉਹ ਦਿਖਾਇਆ ਉਹਨਾਂ ਨੂੰ ਵਿਜ਼ਿਟਸ ਕਰਾਈਆਂ ਤੇ ਅੱਜ ਉਹ ਵੀ ਪੰਜਾਬ ਦੇ ਵਿੱਚ ਇੰਪਲੀਮੈਂਟ ਹੋ ਰਿਹਾ ਹੈ ਔਰ ਇਹਨਾਂ ਸਾਰੇ ਐਫਰਟਸ ਦੀ ਵਜ੍ਹਾ ਕਰਕੇ ਕੋਸ਼ਿਸ਼ਾਂ ਦੀ ਵਜ੍ਹਾ ਕਰਕੇ 9000 ਤੋਂ ਵੀ ਵੱਧ ਬੱਚੇ ਨੇ ਜਿਹੜੇ ਉਹ ਪਿਛਲੇ ਤਿੰਨ ਸਾਲਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਉਹ ਦਾਖਲਾ ਜਿਹੜਾ ਉਹ ਲੈ ਚੁੱਕੇ ਨੇ ਸੋ ਇਸ ਗੱਲ ਦੇ ਤੁਸੀਂ ਸਾਰੇ ਸਾਰੇ ਵਧਾਈ ਦੇ ਪਾਤ੍ਰ ਹੋ ਮੇਰੇ ਸਾਥੀਓ ਮੇਰੇ ਵੀਰੋ ਬਹੁਤਿਆ ਮੋਤੀਆ ਗੱਲਾਂ ਨਾ ਕਰਦਾ ਹੋਇਆ ਮੈਂ ਤਾਂ ਤੁਹਾਨੂੰ ਇਹੀ ਕਹੂੰਗਾ ਕਿ ਮੇਰਾ ਆਪਣਾ ਨਗਰ ਹੈ ਇਸ ਨਗਰ ਤੋਂ ਹਮੇਸ਼ਾ ਬਹੁਤ ਪਿਆਰ ਮਿਲਿਆ ਹੈ ਔਰ ਚਾਹੇ ਨਗਰ ਵਾਸਤੇ ਔਰ ਚਾਹੇ ਸਕੂਲ ਵਾਸਤੇ ਜੋ ਵੀ ਕੋਈ ਕਦੇ ਹੁਕਮ ਲੱਗੇ ਜਾਂ ਲੱਗੂਗਾ ਉਹ ਹਮੇਸ਼ਾ ਸਿਰ ਮੱਥੇ ਪ੍ਰਵਾਨ ਹੋਊਗਾ ਹੁਣ ਤੱਕ ਤਕਰੀਬਨ ਇੱਥੇ ਇਸ ਨਗਰ ਦੇ ਵਿੱਚ ਤਕਰੀਬਨ 3.5 ਕਰੋੜ ਤੋਂ ਵੱਧ ਦੀ ਗ੍ਰਾਂਟ ਹੈ ਜਿਹੜੀ ਉਹ ਆ ਚੁੱਕੇ ਔਰ ਦੋਨੋਂ ਸਕੂਲਾਂ ਦੇ ਵਿੱਚ ਪ੍ਰਾਇਮਰੀ ਦੇ ਸਕੈਂਡਰੀ ਦੇ ਵਿੱਚ 1 ਕਰੋੜ 20 ਲੱਖ ਦੀ ਪੰਚਾਇਤ ਘਰ ਲਈ 40 ਲੱਖ ਰੁਪਿਆ ਅੰਡਰਗਰਾਊਂਡ ਪਾਈਪਲਾਈਨਸ ਦੇ ਵਿੱਚ 94 ਲੱਖ ਰੁਪਿਆ ਇਹ ਆਲਰੇਡੀ ਹੈ ਜਿਹੜਾ ਫੰਡਸ ਆ ਚੁੱਕੇ ਨੇ ਹੋਰ ਇਸ ਤੋਂ ਇਲਾਵਾ ਮੈਂ ਪੰਚਾਇਤ ਨੂੰ ਵੀ ਕਹਿਣਾ ਚਾਹੂਗਾ ਸਕੂਲ ਨੂੰ ਵੀ ਕਹਿਣਾ ਚਾਹੂਗਾ ਕਿ ਕੋਈ ਵੀ ਡਵੈਲਪਮੈਂਟ ਦਾ ਕੰਮ ਹੋਵੇ ਜਿਸ ਦੀ ਅੱਜ ਲੋਕਾਂ ਨੂੰ ਪਿੰਡਨ ਵਾਲਿਆਂ ਨੂੰ ਲੋੜ ਹੈ ਉਹ ਤੋਂ ਸਾਨੂੰ ਹੁਕਮ ਕਰੋ ਇਹਨੂੰ ਜ਼ਿੰਮੇਵਾਰੀ ਸਮਝਦੇ ਹੋਏ ਇਹਨੂੰ ਪਹਿਲ ਦੇ ਆਧਾਰ ਤੇ ਕਰਾ ਕੇ ਦੇਵਾਂਗੇ ਸੋ ਬਹੁਤਾਂ ਸਮਾਂ ਨਾਲ ਲੈਂਦਾ ਹੋਏ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਦਿਲ